ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਬਹੁਤ ਸਪੈਸ਼ਲ ਕਲੈਕਸ਼ਨਾਂ ਲੈ ਕੇ ਆਈ ਹਾਂ। ਕੁਝ ਕਲੈਕਸ਼ਨਾਂ ਆਉਣਗੀਆਂ ਆਲ ਓਵਰ ਤੇ ਕੁਝ ਨਾਲ ਦੁਪੱਟਿਆਂ ਵਾਲੀਆਂ। ਸੋ ਵੀਡੀਓ ਨੂੰ ਫੁੱਲ ਵਾਚ ਕਰਨਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਕਿਹੜੀ ਕਿਹੜੀਆਂ ਕਲੈਕਸ਼ਨਾਂ ਟ੍ਰੈਂਡ ਕਰ ਰਹੀਆਂ ਨੇ। ਫਸਟ ਜਿਹੜੀਆਂ ਨੇ, 5 ਮੀਟਰ ਦਾ ਤੁਹਾਨੂੰ ਪਾੜਾ ਸਿਲਕ ਦਾ ਡਰੈਸ ਮਟੀਰੀਅਲ ਮਿਲ ਜੇਗਾ। ਇਹਨਾਂ ਤੇ ਆਫਰ ਆਈ ਹੈ ਕਿ ਜੇਕਰ ਤੁਸੀਂ ਦੋ ਸੂਟ ਬਾਈ ਕਰੋਗੇ ਤੇ ਉਹ ਤੁਹਾਨੂੰ 730 ਰੁਪਿਆਂ ਦੇ ਵਿੱਚ ਮਿਲ ਜਾਣਗੇ। ਸਿਰਫ ਤੇ ਸਿਰਫ 730 ਰੁਪਿਆਂ ਦੇ ਵਿੱਚ ਹੈ ਜਿਹੜੇ ਸੂਟ ਨੇ ਦੋ, ਤੁਹਾਨੂੰ ਟੋਟਲ 10 ਮੀਟਰ ਦਾ ਕੱਪੜਾ। ਤੁਸੀਂ ਅਗਰ ਸੇਮ ਚਾਹੁੰਦੇ ਹੋ ਤਾਂ ਉਹ ਵੀ ਮਿਲ ਜਾਏਗਾ, ਜੇਕਰ ਡਿਫਰੈਂਟ ਡਿਫਰੈਂਟ ਤਾਂ ਉਹ ਵੀ। ਸੈਕਿੰਡ ਕਲੈਕਸ਼ਨਾਂ ਜਿਹੜੀਆਂ ਆਈਆਂ ਨੇ, ਥੋੜ੍ਹੀਆਂ ਮਿਕਸ ਮੈਚ ਹੋਈਆਂ ਨੇ, ਅਲ ਰਬੀਹਾ ਬ੍ਰਾਂਡ ਦੀਆਂ ਆਈਆਂ ਨੇ, ਚਿਕਨਕਾਰੀ ਆਈਆਂ ਨੇ ਪ੍ਰਿੰਟ ਦੇ ਉੱਪਰ, ਪ੍ਰਿੰਟ ਸੂਟ ਆ, ਉੱਪਰ ਚਿਕਨਕਾਰੀ ਵਰਕ ਹੋਇਆ ਹੈ। ਇਹ ਤੁਸੀਂ ਜੇਕਰ ਇੱਕ ਸੂਟ ਬਾਈ ਕਰੋਗੇ ਤਾਂ ਤੁਹਾਨੂੰ 650 ਦਾ, 650 ਦਾ ਪਏਗਾ ਤੇ ਜੇਕਰ ਤੁਸੀਂ ਦੋ ਸੂਟ ਬਾਈ ਕਰੋਗੇ ਤਾਂ ਤੁਹਾਨੂੰ ਮਿਲਣਗੇ 1200 ਦੇ ਵਿੱਚ। ਸ਼ਿਪਿੰਗ ਜਿਹੜੀ ਆ ਉਹ ਇਹਨਾਂ ਸੂਟਾਂ ਦੀ ਵੀ ਫ੍ਰੀ ਹੈ। ਬਾਕੀ ਇਹਨਾਂ ਦੇ ਵਿੱਚ ਜਿਹੜੇ ਕਲਰ ਆਪਸ਼ਨ ਨੇ ਉਹ ਲਗਭਗ 25 ਨੇ। ਹੋਰ ਇਹਨਾਂ ਬਾਰੇ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ ਐਡ ਕੀਤਾ, ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ, ਟਰੈਂਡੀ ਨੇ, ਐਕਸਕਲੂਸਿਵ ਨੇ। ਰੰਗ ਇਹਦੇ ਵਿੱਚ ਸਾਰੇ ਹੈਗੇ ਨੇ ਹਰ ਤਰ੍ਹਾਂ ਦੇ, ਹਰ ਪ੍ਰਿੰਟ ਵਿੱਚ, ਛੋਟੇ ਫਲਾਵਰਿੰਗ ਹੋ ਗਈ ਜਾਂ ਵੱਡੀ ਫਲਾਵਰਿੰਗ, ਸਾਰੀ ਤਰ੍ਹਾਂ ਦੇ ਪ੍ਰਿੰਟ ਡਿਜ਼ਾਈਨ ਹੈਗੇ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅਗਰ ਸਟੇਟਸ ਵੇਖਣਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ ਆਪਣੇ ਨੇਮ ਤੇ ਸਿਟੀ ਤੇ ਨੇਮ ਨਾਲ, ਫਿਰ ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਜਿਹੜਾ ਸਟੇਟਸ ਹੈ ਉਹ ਸ਼ੋਅ ਹੋ ਜਾਇਆ ਕਰੇਗਾ। ਅਤੇ ਜੇਕਰ ਸੂਟ ਸੇਲ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਫਿਰ ਮੈਂ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ। ਫਿਰ ਉੱਥੇ ਤੁਹਾਨੂੰ ਜਿਹੜੀਆਂ ਡੇਲੀ ਦੀਆਂ ਅਪਡੇਟਸ ਨੇ ਸੂਟਾਂ ਦੀਆਂ, ਉਹ ਤੁਹਾਨੂੰ ਆ ਜਾਇਆ ਕਰਨਗੀਆਂ। ਇਹ ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ, ਸਾਰੇ ਹੀ ਅਵੇਲੇਬਲ ਨੇ। ਬਾਟਮ ਪਲੇਨ ਤੇ ਟੌਪ ਪ੍ਰਿੰਟਡ ਦੇ ਨਾਲ ਬਹੁਤ ਹੀ ਪਿਆਰੇ ਗਰਮੀਆਂ ਲਈ ਸਪੈਸ਼ਲ ਕੈਮਰਿਕ ਕਾਟਨ ਦੇ ਸੂਟ ਆਏ ਨੇ। ਸ਼ਰਟ 2.5 ਮੀਟਰ ਦੀ, ਬਾਟਮ ਮੈਚਿੰਗ ਪਲੇਨ ਕਾਟਨ ਦਾ 2.5 ਮੀਟਰ ਦਾ ਮਿਲੇਗਾ। ਇਹਨਾਂ ਸੂਟਾਂ ਤੇ ਆਫਰ ਹੈ ਕਿ ਜੇਕਰ ਤੁਸੀਂ ਦੋ ਸੂਟ ਬਾਈ ਕਰੋਗੇ ਤਾਂ ਤੁਹਾਨੂੰ 780 ਦੇ ਵਿੱਚ ਦੋ ਸੂਟ ਮਿਲ ਜਾਣਗੇ। ਟੋਟਲ 10 ਮੀਟਰ ਕੱਪੜਾ ਤੁਹਾਨੂੰ ਮਿਲ ਜੇਗਾ 780 ਦੇ ਵਿੱਚ। ਕੈਮਰਿਕ ਕਾਟਨ ਦੀ ਸ਼ਰਟ ਹੈ ਤੇ ਪਿਓਰ ਕਾਟਨ ਦਾ ਬਾਟਮ ਹੈ। ਸ਼ਰਟ ਆਏਗੀ ਡਿਜੀਟਲ ਪ੍ਰਿੰਟ ਦੇ ਨਾਲ, ਬਾਟਮ ਆਏਗਾ ਪਲੇਨ। ਸਿਰਫ ਤੇ ਸਿਰਫ 780 ਦੇ ਵਿੱਚ ਦੋ ਸੂਟ ਇਹਨਾਂ ਵਿੱਚੋਂ ਤੁਸੀਂ ਬਾਈ ਕਰ ਸਕਦੇ ਹੋ। ਬਹੁਤ ਪਿਆਰੇ ਰੰਗ ਨੇ, ਬਹੁਤ ਹੀ ਵਧੀਆ ਤਰ੍ਹਾਂ ਨਾਲ ਡਿਜ਼ਾਈਨ ਕੀਤੇ ਗਏ ਨੇ, ਸੋਹਣੇ ਕਲਰ ਕੰਬੀਨੇਸ਼ਨ ਬਣਾਏ ਗਏ ਨੇ। ਸਭ ਦੀ ਪਸੰਦ ਨੂੰ ਸਾਹਮਣੇ ਰੱਖ ਕੇ ਇਹ ਵਾਲੇ ਸੂਟ ਜਿਹੜੇ ਨੇ ਰੈਡੀ ਕੀਤੇ ਗਏ ਨੇ। ਕਾਟਨ ਰਿਓਨ ਮਿਕਸ ਵਿੱਚ ਆਲ ਓਵਰ ਪ੍ਰਿੰਟਡ ਸੂਟ ਵੱਡੇ ਬਾਰ ਦੇ ਨਾਲ।
ਆਲ ਓਵਰ 5 ਮੀਟਰ ਦਾ ਕਾਟਨ ਤੇ ਰਿਓਨ ਦਾ ਮਿਕਸ ਤੁਹਾਨੂੰ ਵੱਡੇ ਪਰ ਦਾ ਸੂਟ ਮਿਲ ਜੇਗਾ। ਨਾਲ ਇਹਦੇ ਕੋਟਾ ਚੈੱਕ ਦਾ ਐਮਬ੍ਰੋਇਡਰ ਦੁਪੱਟਾ ਮਿਲੇਗਾ। ਕੱਟ ਵਰਕ ਵਾਲੀ ਐਮਬ੍ਰੋਇਡਰੀ ਹੋਈ ਹੈ ਦੁਪੱਟੇ ਦੀਆਂ ਫੋਰ ਸਾਈਡਰਸ ਤੇ, ਤੇ ਵਿੱਚ ਵੀ ਵਰਕ ਹੈ। ਜਿਹੜਾ ਸੂਟ ਤੁਹਾਨੂੰ, ਸੂਟ ਦਾ ਕੱਟ 54 ਇੰਚ ਦਾ ਆਏਗਾ, 3.5, 3, ਲਗਭਗ 4 ਮੀਟਰ ਦਾ ਸੂਟ ਤੁਹਾਨੂੰ ਮਿਲ ਜੇਗਾ। ਦੁਪੱਟੇ ਦੀ ਜਿਹੜੀ ਲੈਂਥ ਹੈ, ਉਹ 2.5 ਮੀਟਰ ਦੇ ਨੀਅਰ ਅਬਾਊਟ ਆਏਗੀ। 830 ਰੁਪਏ ਦਾ ਰੇਟ ਹੈ। ਆਲ ਓਵਰ 5 ਮੀਟਰ ਦਾ ਪਿਓਰ ਮਸਲੀਨ ਕਾਟਨ ਦਾ ਬਹੁਤ ਹੀ ਪਿਆਰੇ ਵਰਕ ਦੇ ਨਾਲ ਸੂਟ ਆਇਆ ਹੈ। ਬਾਜੂ ਤੇ ਵੀ ਵਰਕ ਹੈ, ਥ੍ਰੈਡ ਵਰਕ ਹੈ ਇਹਨਾਂ ਤੇ, ਤੇ ਦੁਪੱਟਾ ਤੁਹਾਨੂੰ ਫੁੱਲ ਮਿਲੇਗਾ ਪਿਓਰ ਦਾ, ਦੋ ਸਾਈਡਾਂ ਤੇ ਲੈਸ ਲੱਗੀ ਹੈ। 1160 ਰੁਪਏ ਦਾ ਰੇਟ ਹੈ। ਇਹ ਵਾਲੇ ਜਿਹੜੇ ਸੂਟ ਨੇ, ਇਹ ਤੁਹਾਨੂੰ ਪਰ ਮੀਟਰ ਦੇ ਹਿਸਾਬ ਨਾਲ ਮਿਲ ਜਾਣਗੇ। ਇਹਨਾਂ ਦਾ ਜਿਹੜਾ ਫੈਬਰਿਕ ਆਇਆ, ਪਰ ਮੀਟਰ ਦੇ ਹਿਸਾਬ ਨਾਲ 190 ਦੇ ਵਿੱਚ ਤੁਹਾਨੂੰ 1 ਮੀਟਰ ਮਿਲ ਜਾਏਗਾ, ਸੌਰੀ, 140 ਵਿੱਚ 1 ਮੀਟਰ ਹੈ। ਪਿਓਰ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਵਾਲਾ ਔਰਗੈਂਜ਼ਾ ਦਾ ਫੈਬਰਿਕ ਹੈ, ਪਲੇਨ ਸੂਟ ਹੈ। ਜੇਕਰ ਤੁਸੀਂ ਇਹਨਾਂ ਨੂੰ 2 ਮੀਟਰ, 3 ਮੀਟਰ, 4 ਮੀਟਰ ਜਿੰਨਾ ਵੀ ਲੈਣਾ ਚਾਹੁੰਦੇ ਹੋ, ਤੁਹਾਨੂੰ ਮਿਲ ਜਾਏਗਾ 140 ਰੁਪਏ ਪਰ। ਇਹ ਵਾਲੀਆਂ ਜਿਹੜੀਆਂ ਨੇ ਕੋਟਾ ਡੋਰੀਆ ਦੀਆਂ ਕਲੈਕਸ਼ਨਾਂ ਨਵੀਆਂ ਆਈਆਂ ਨੇ, ਬਹੁਤ ਸੋਹਣੇ ਰੰਗ ਡਿਜ਼ਾਈਨ ਨੇ, ਲਾਈਟ ਟੋਨ ਵਿੱਚ ਆਏ ਨੇ, ਪਿਆਰੇ ਰੰਗ ਨੇ, ਡਿਜ਼ਾਈਨ ਐਮਬ੍ਰੋਇਡਰੀ ਵਰਕ ਜਿਹੜਾ ਹੋਇਆ ਬਹੁਤ ਪਿਆਰਾ। 2600 ਰੁਪਏ ਦਾ ਰੇਟ ਹੈ। ਕੋਟਾ ਸਿਲਕ ਦਾ ਐਮਬ੍ਰੋਇਡਰਡ ਸ਼ਰਟ ਦਾ ਫੈਬਰਿਕ, ਕੋਟਾ ਸਿਲਕ ਦਾ ਐਮਬ੍ਰੋਇਡਰਡ ਬਾਟਮ ਦੁਪੱਟਾ, ਬਾਟਮ ਇਹਦਾ ਕਾਟਨ ਦਾ ਆਏਗਾ। 2600 ਰੁਪਏ ਦਾ ਰੇਟ ਹੈ। ਇਹ ਵਾਲੇ ਦੋ ਰੰਗਾਂ ਦੇ ਵਿੱਚ ਪਿਓਰ ਚੰਦੇਰੀ ਦਾ ਐਮਬ੍ਰੋਇਡਰਡ ਸੂਟ ਤੁਹਾਨੂੰ ਮਿਲੇਗਾ। ਚੰਦੇਰੀ ਦਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਮਿਲੇਗਾ, ਬਾਟਮ ਨਾਲ ਤੁਹਾਨੂੰ ਸ਼ੈਂਟੋਨ ਦਾ ਮਿਲੇਗਾ। 2100 ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਦੋ ਨੇ, ਦੁਪੱਟਾ ਬੜਾ ਪਿਆਰਾ, ਰਾਇਲ ਕਲੈਕਸ਼ਨਾਂ ਨੇ, ਬਹੁਤ ਪਿਆਰੇ ਸੋਹਣੇ ਵਰਕ ਨਾਲ ਕਲੈਕਸ਼ਨ ਆਈਆਂ ਨੇ। ਬਾਕੀ ਅਗਰ ਚੈਨਲ ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਸਬਸਕ੍ਰਾਈਬ ਕਰਕੇ ਰਾਈਟ ਸਾਈਡ ਤੇ ਜੋ ਬੈਲ ਆਈਕਨ ਬਟਨ ਹੈ, ਉਹਨੂੰ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ। ਤੇ ਜੇਕਰ ਵੀਡੀਓ ਪਸੰਦ ਆਏ, ਕਲੈਕਸ਼ਨਾਂ ਸੋਹਣੀਆਂ ਲੱਗਣ, ਤਾਂ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਨਾ, ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ, ਕਮੈਂਟ ਕਰਕੇ ਵੀ ਜ਼ਰੂਰ ਦੱਸਣਾ, ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਤੁਹਾਡੇ ਫਰੈਂਡਸ ਤੱਕ, ਤੁਹਾਡੀਆਂ ਸਹੇਲੀਆਂ ਭੈਣਾਂ ਤੱਕ ਜਿਹੜੀਆਂ ਅੱਜ ਕੱਲ੍ਹ ਕਲੈਕਸ਼ਨਾਂ ਚੱਲ ਰਹੀਆਂ ਨੇ, ਉਹ ਪਹੁੰਚ ਜਾਣ। ਰੰਗ ਬੜੇ ਪਿਆਰੇ ਨੇ, ਸੋਹਣੇ ਨੇ। ਜਿੰਨੇ ਵੀ ਸੂਟ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ, ਸਾਰੇ ਹੀ ਅਵੇਲੇਬਲ ਨੇ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਸੂਟਾਂ ਦੇ ਨਾਲ।